ਤਾਂ ਜਿਹੜਾ ਤੁਸੀਂ ਅਨਹਦ ਤੇ ਨਾਦ ਦੋ ਸ਼ਬਦ ਵਰਤ ਰਹੇ ਸੀ, ਇਹਨਾਂ ਦਾ ਡੀਪਰ ਮੀਨਿੰਗ ਸਮਝਾਓ।
ਹਾਂਜੀ ਹਾਂਜੀ,
ਅਨਹਦ ਕੀ ਤੇ ਨਾਦ ਕੀ ਹੈ?
ਹਾਂਜੀ।
ਇਹਨੂੰ ਇਕੱਠੇ ਵਰਤਿਆ ਜਾਂਦਾ ਅਨਹਦ ਨਾਦ ਅਕਸਰ ਹੀ, ਤਾਂ ਅਨਹਦ ਕੀ ਹੈ ਤੇ ਨਾਦ ਕੀ ਹੈ?
ਹਾਂਜੀ ਹਾਂਜੀ। ਅਨਹਦ ਜਦੋਂ ਇੱਕ ਅਭਿਆਸੀ ਜੀਵ ਅਭਿਆਸ ਕਰਕੇ, ਜਿਵੇਂ ਪਹਿਲੋਂ ਆਪਾਂ ਚਾਰ ਲਾਵਾਂ ਦੇ ਵਿੱਚ ਖੋਲੀ ਹੈ ਕਹਾਣੀ, ਇਸੇ ਤਰ੍ਹਾਂ ਤੁਸੀਂ ਜਪਜੀ ਸਾਹਿਬ ਦੇ ਵਿੱਚ ਆ ਜਾਓ ਤਾਂ ਉੱਥੇ ਫਿਰ ਚਾਰ ਖੰਡ ਜਿਹੜੇ ਨੇ, ਗਿਆਨ ਖੰਡ, ਧਰਮ ਖੰਡ, ਗਿਆਨ ਖੰਡ, ਕਰਮ ਖੰਡ ਤੇ ਸਰਮ ਖੰਡ। ਇਹ ਤੁਸੀਂ ਪੜ੍ਹਿਆ ਜਪਜੀ ਸਾਹਿਬ, ਤੇ ਪੰਜਵਾਂ ਸੱਚਖੰਡ ਹੈ। ਤਾਂ ਉਦੋਂ ਧਰਮ ਖੰਡ ਦੇ ਵਿੱਚ ਫਿਰ ਕੀ ਅਕਾਲ ਪੁਰਖ ਨੇ ਪ੍ਰਗਟ ਕੀਤਾ, ਗਿਆਨ ਖੰਡ ਦੇ ਵਿੱਚ ਜਾ ਕੇ ਕੀ ਪ੍ਰਗਟ ਕੀਤਾ, ਕਰਮ ਖੰਡ ਦੇ ਵਿੱਚ ਕੀ ਕੀਤਾ, ਸਰਮ ਖੰਡ ਵਿੱਚ ਕੀ, ਉੱਥੇ ਆਉਂਦਾ ਵੀ ਅਨਹਦ ਬਾਣੀ ਜਿਹੜੀ ਹੈ ਇਹ ਕਿਹੜੇ ਖੰਡ ਦੇ ਵਿੱਚ ਜਾ ਕੇ ਬਣੀ। ਤੇ ਉਹ ਕਹਿੰਦੇ ਸਰਮ ਖੰਡ ਕੀ ਬਾਣੀ ਰੂਪ ਤਿੱਥੈ ਘਾੜਤ ਘੜੀਐ ਬਹੁਤ ਅਨੂਪ, ਤਾਂ ਕੀ ਗੱਲਾਂ ਕਥੀਆਂ ਨੇ। ਸਰਮ ਖੰਡ ਦੇ ਵਿੱਚ ਜਾ ਕੇ ਅਨਹਦ ਬਾਣੀ ਨੂੰ ਬਣਾਇਆ। ਜਿਹੜੇ ਤਰ੍ਹਾਂ ਤਰ੍ਹਾਂ ਦੇ ਸ਼ਬਦ, ਕਿਉਂਕਿ ਹੁਣ ਤਾਂ ਤੁਸੀਂ ਕਿਤੇ ਜੇ ਆਉਂਦੇ ਸੰਗਤ ਵਿੱਚ ਤਾਂ ਇੰਨੇ ਅਭਿਆਸੀ ਜੀਵ ਨੇ ਵੀ ਕਈਆਂ ਨੂੰ ਤਾਂ ਬਹੁਤ ਤਰ੍ਹਾਂ ਤਰ੍ਹਾਂ ਦੇ ਸ਼ਬਦ ਸੁਣਦੇ ਆ, ਵੀ ਜਿਵੇਂ ਚਿੜੀਆਂ ਚਹਿਕਦੀਆਂ, ਡਮਰੂ ਦੀ ਆਵਾਜ਼, ਚਿਮਟਿਆਂ ਦੀ ਆਵਾਜ਼, ਛਣਕਾਰ, ਉਹ ਜਿਹੜੇ ਕਈ ਸ਼ਬਦ ਇਕੱਠੇ ਹੋ ਕੇ ਵੱਜਦੇ ਆ ਉਹਨਾਂ ਨੂੰ ਕਹਿੰਦੇ ਨੇ ਅਨਹਦ ਬਾਣੀ। ਅਨਹਦ ਬਾਣੀ ਇੱਕ
ਤਾਂ ਉਹ ਵੋਕਲ ਦੇ ਰੂਪ 'ਚ ਵੀ ਹੁੰਦੀ ਹੈ, ਸ਼ਬਦ ਦੇ ਰੂਪ 'ਚ ਵੀ ਹੁੰਦੀ ਹੈ।
ਹਾਂਜੀ, ਇਸ ਤਰ੍ਹਾਂ ਹੀ ਵੱਜਦੇ ਆ, ਜਿਵੇਂ ਨਹੀਂ ਨਹੀਂ, ਮਤਲਬ ਨਹੀਂ ਨਹੀਂ ਭਾਸ਼ਾ ਰੂਪ ਚ ਨਹੀਂ ਹੈ।
ਸ਼ਬਦ ਦੇ ਰੂਪ 'ਚ ਨਹੀਂ ਹੈ, ਨਹੀਂ ਹੈ।
ਜਿਵੇਂ ਆਪਾਂ ਸਾਜ਼ ਵੱਜਦੇ ਆ ਜੀ, ਬੈਂਡ ਵੱਜਦਾ ਨਾ, ਜਿਵੇਂ ਸਾਜ਼ ਹੁੰਦੇ ਸਾਜ਼ਾਂ ਦੇ ਰੂਪ ਚ। ਤੇ ਜਿਹੜਾ ਨਾਦ ਆ, ਇੱਕ ਪਾਸੇ ਜਦੋਂ ਅਸੀਂ ਅੰਦਰ ਪ੍ਰੈਕਟੀਕਲ ਕਰਕੇ ਬੈਠਦੇ ਆ ਨਾ, ਇੱਕ ਪਾਸੇ ਬਹੁਤ ਸਾਰੇ ਸ਼ਬਦ ਵੱਜ ਰਹੇ ਆ, ਇੱਕ ਵਿੱਚ ਅਲੱਗ ਲੰਬੀ ਆਵਾਜ਼ ਚੱਲਦੀ ਆ, ਵੀ ਇੱਕ ਤਿੱਖੀ ਜਿਹੀ ਆਵਾਜ਼ ਚੱਲੂਗੀ, ਉਹਨੂੰ ਸਹਿਜ ਧੁਨ ਕਹਿਤਾ। ਤੇ ਨਾਦ ਜਿਹੜਾ ਹੈਗਾ, ਨਾਦ ਇੱਕ ਜਿਵੇਂ ਬਾਹਰ ਵੋਕਲ ਆ, ਜਿਵੇਂ ਇੱਕ ਜਿਵੇਂ ਆਪਾਂ ਕਹਿੰਦੇ ਨਾ ਤਬਲਾ ਹੁੰਦਾ, ਇਸ ਤਰ੍ਹਾਂ ਨਾਦ ਇੱਕ ਜਿਹੜੀ ਆ ਸਾਊਂਡ ਉਹਦੀ ਉਹਦੇ ਨਾਲ ਸਿਮਿਲਰ ਉਹਨੂੰ ਕੀਤਾ ਵੀ ਜਿਵੇਂ ਨਾਦ ਦੀ ਆਵਾਜ਼ ਹੁੰਦੀ ਹੈ, ਇਸੇ ਤਰ੍ਹਾਂ ਨਾਦ ਦੀ ਆਵਾਜ਼ ਅੰਦਰ ਵੀ ਚੱਲਦੀ ਆ। ਤੂਰ ਵੀ ਜਿਵੇਂ ਦਰਬਾਰ ਸਾਹਿਬ ਵੱਜਦਾ, ਇੰਸਟਰੂਮੈਂਟ ਆ ਨਾਦ, ਇੱਕ ਨਾਦ ਇੰਸਟਰੂਮੈਂਟ ਆ, ਤੂਰ ਵੀ ਇੱਕ ਇੰਸਟਰੂਮੈਂਟ ਆ। ਤਾਂ ਉਹ ਸਾਨੂੰ ਸਮਝਾਉਣ ਲਈ ਕਹਿਤਾ ਵੀ ਜਿਵੇਂ ਨਾਦ ਦੀ ਆਵਾਜ਼ ਆ ਉਸ ਤਰ੍ਹਾਂ ਦਾ ਸ਼ਬਦ ਚੱਲੇਗਾ, ਜਿਵੇਂ ਤੂਰ ਦੀ ਆਵਾਜ਼ ਆ ਉਸ ਤਰ੍ਹਾਂ ਦਾ ਸ਼ਬਦ ਤੁਹਾਡੇ ਅੰਦਰ ਚੱਲੇਗਾ, ਜਿਵੇਂ ਰਬਾਬ ਦੀ ਆਵਾਜ਼ ਤੁਹਾਨੂੰ ਬਾਹਰ ਸੁਣਦੀ ਉਵੇਂ ਤੁਹਾਡੇ ਮਸਤਕ ਤੇ ਰਬਾਬ ਵੱਜੇਗਾ। ਤੇਰਾ ਜਨ ਨਿਰਤ ਕਰੈ ਗੁਣ ਗਾਵੈ, ਰਬਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਬਜਾਵੈ।